ਗੱਲ ਫਿਕਰ ਦੀ ਕਰ ਰਹੇ ਹਾਂ ਆਪਾਂ। ਫਿਕਰ ਤਾਂ ਪੰਜਾਬ ਦਾ ਭਾਰਤ ਦੇ ਗ੍ਰਹਿ ਮੰਤਰੀ Amit Shah ਵੀ ਬਹੁਤ ਕਰ ਰਹੇ ਨੇ। ਇਸ ਕਦਰ ਕਰ ਰਹੇ ਨੇ ਫਿਕਰ ਕਿ ਗ੍ਰਹਿ ਮੰਤਰੀ Amit Shah ਜੀ ਦਾ ਇਹ ਕਹਿਣਾ ਕਿ ਜੀ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਸ੍ਰਿਸ਼ਟੀ ਰਚੇਤਾ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ 2027 ਦੇ ਵਿੱਚ ਕਹਿੰਦੇ ਕਿ ਜੀ ਬਸ ਬਹੁਮਤ ਵਾਲੀ ਸਰਕਾਰ ਆ ਜਾਣੀ ਔਰ ਵਧੀਆ ਸਰਕਾਰ ਆ ਜਾਣੀ। ਕੀ Amit Shah ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਜਿਹੜੇ ਕੰਮ ਦਾ ਬ੍ਰਹਮਾ ਜੀ ਨੂੰ ਵੀ ਨਹੀਂ ਪਤਾ, ਉਹ ਕੰਮ ਦਾ ਮੈਨੂੰ ਪਤਾ? ਹਿੰਦੂ ਧਰਮ ਦੇ ਅਨੁਸਾਰ ਸ੍ਰਿਸ਼ਟੀ ਦੇ ਰਚੇਤਾ ਨੇ ਬ੍ਰਹਮਾ ਜੀ, ਤੇ ਸ੍ਰਿਸ਼ਟੀ ਦੇ ਰਚੇਤਾ ਬ੍ਰਹਮਾ ਜੀ ਤੋਂ ਵੀ ਆਪਣੇ ਆਪ ਨੂੰ ਵੱਡਾ, ਸਿਆਣਾ, ਗਿਆਨਵਾਨ, ਸਮਝਦਾਰ ਇਹ ਦਿਖਾਉਣਾ ਚਾਹੁੰਦੇ ਨੇ Amit Shah. ਜੇਕਰ ਧਾਰਮਿਕ ਤੌਰ ਤੇ ਹੀ ਲੈਣਾ ਤਾਂ ਲੰਘੇ ਦਿਨੀ ਚੋਣ ਪ੍ਰਚਾਰ ਦੇ ਦਿਨਾਂ 'ਚ ਨਰਿੰਦਰ ਮੋਦੀ ਨੇ ਜਨਤਕ ਇਹ ਗੱਲ ਕਹੀ ਕਿ ਮੈਂ ਬਾਇਓਲੋਜੀਕਲ ਨਹੀਂ ਹਾਂ। ਮਤਲਬ ਜੇ ਨਰਿੰਦਰ ਮੋਦੀ ਬਾਇਓਲੋਜੀਕਲ ਨਹੀਂ ਹੈ, ਤਾਂ ਜੇ ਤੁਸੀਂ ਮਨੁੱਖ ਦੀ ਤਰ੍ਹਾਂ, ਇਨਸਾਨਾਂ ਦੀ ਤਰ੍ਹਾਂ ਜਨਮ ਨਹੀਂ ਲਿਆ ਇਸ ਧਰਤੀ ਤੇ, ਫਿਰ ਤੁਸੀਂ ਅਵਤਾਰ ਧਾਰਿਆ, ਤੁਸੀਂ ਆਪਣੇ ਆਪ ਨੂੰ ਅਵਤਾਰੀ ਪੁਰਸ਼ ਸਮਝਦੇ ਹੋ। ਤੇ ਇਸ ਗੱਲ ਦਾ ਗੁਣਗਾਨ ਕੰਗਣਾ ਰਣੌਤ ਕਈ ਸਟੇਜਾਂ ਤੋਂ ਕਰ ਚੁੱਕੀ ਹੈ ਕਿ ਉਹ ਤਾਂ ਭਗਵਾਨ ਦਾ ਰੂਪ ਨੇ, ਸਾਡੇ ਲਈ ਪਿਤਾ ਸਮਾਨ ਨੇ, ਪਰਮਾਤਮਾ ਨੇ। ਤੇ ਇਸ ਦੇ ਨਾਲ ਹੁਣ ਅਗਲੀ ਕੜੀ ਬੀਜੇਪੀ ਦੇ 2 ਨੰਬਰ ਦੇ ਲੀਡਰ, ਮਤਲਬ 2 ਨੰਬਰ ਤੋਂ ਮੇਰਾ ਭਾਵ 2 ਨੰਬਰ ਹੀ ਨਹੀਂ, ਜੇ ਤੁਸੀਂ ਉਹ ਭਾਵ ਸਮਝਣਾ ਤਾਂ ਇਹ ਤੁਹਾਡੀ ਇੱਛਾ ਤੇ ਛੱਡਦਾ ਮੈਂ। ਮੇਰਾ ਭਾਵ ਹੈ ਬੀਜੇਪੀ 'ਚ ਦੂਸਰੇ ਕਤਾਰ ਦੇ ਵਿੱਚ ਦੂਸਰੇ ਸਥਾਨ ਤੇ ਖੜਨ ਵਾਲੇ, ਮਤਲਬ ਨਰਿੰਦਰ ਮੋਦੀ ਤੋਂ ਬਾਅਦ Amit Shah। ਸੋ Amit Shah ਹੋਰਾਂ ਦਾ ਵੀ ਹੁਣ ਇਸੇ ਗੱਲ ਨੂੰ ਅੱਗੇ ਵਧਾਉਣਾ ਕਿ ਜੇ ਮੋਦੀ ਜੀ ਅਵਤਾਰਧਾਰੀ ਪੁਰਸ਼ ਨੇ ਤਾਂ ਮੈਂ ਬ੍ਰਹਮਾ ਜੀ ਤੋਂ ਵੱਧ ਗਿਆਨਵਾਨ ਪੁਰਸ਼ ਹਾਂ। ਇੱਕ ਨੈਸ਼ਨਲ ਟੀਵੀ ਚੈਨਲ ਨਾਲ ਗੱਲਬਾਤ ਕਰਦਿਆਂ Amit Shah ਮੂਹਰੇ ਸਵਾਲ ਆਇਆ ਕਿ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਤੁਸੀਂ ਕੀ ਮੁੜ ਕੇ ਅਕਾਲੀ ਦਲ ਨਾਲ ਗੱਠਜੋੜ ਕਰੋਗੇ? Amit Shah ਜੀ ਨੇ ਇਹ ਤਾਂ ਨਹੀਂ ਕਿਹਾ ਕਿ ਹਾਂ ਅਸੀਂ ਗੱਠਜੋੜ ਕਰਾਂਗੇ, ਨਾ ਹੀ ਇਹ ਕਿਹਾ ਕਿ ਅਸੀਂ ਗੱਠਜੋੜ ਨਹੀਂ ਕਰਾਂਗੇ, ਨਾ ਹੀ ਇਹ ਕਿਹਾ ਕਿ ਅਜੇ 2027 ਦੂਰ ਆ, ਅਜੇ ਇਹਦੇ ਬਾਰੇ ਕੁਝ ਵੀ ਕਹਿਣਾ ਠੀਕ ਨਹੀਂ। ਕੋਈ ਹਾਂ ਨਾ ਚ ਜਵਾਬ ਨਹੀਂ ਦਿੱਤਾ ਇਸ ਸਵਾਲ ਦਾ। ਹਾਂ, ਜਿਹੜਾ ਜਵਾਬ ਦਿੱਤਾ ਉਹ ਕੀ ਦਿੱਤਾ ਕਿ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ ਹੈ ਕਿ ਉੱਥੇ ਬਹੁਮਤ ਵਾਲੀ ਸਰਕਾਰ ਔਰ ਵਧੀਆ ਸਰਕਾਰ ਆਉਣੀ ਹੈ। ਹੁਣ ਤੁਸੀਂ ਕਿਸੇ ਦੀ ਸਰਕਾਰ ਕਿਉਂ ਚਾਹੋਗੇ ਭਾਈ? ਤੁਸੀਂ ਤਾਂ ਆਪਣੀ ਸਰਕਾਰ ਚਾਹੋਗੇ, ਤੁਸੀਂ ਵੀ ਰਾਜਨੀਤਿਕ ਪਾਰਟੀ ਹੋ।
ਪਰ ਇਸ ਤਰ੍ਹਾਂ ਦੀ ਉਦਾਹਰਨ ਦੇਣਾ, ਹੁਣ ਮੈਂ ਧਾਰਮਿਕ ਨੁਕਤੇ ਤੋਂ ਭਗਤਾਂ ਨੂੰ ਪੁੱਛਾਂ ਕਿ ਭਾਈ ਹੁਣ ਹਿੰਦੂ ਧਰਮ ਦੇ ਭਾਵਨਾਵਾਂ ਨਹੀਂ ਭੜਕਦੀਆਂ? ਹੁਣ ਠੇਸ ਨਹੀਂ ਪਹੁੰਚਦੀ ਤੁਹਾਡੇ ਮਨਾਂ ਨੂੰ? ਉਹ ਆਪਣੇ ਆਪ ਨੂੰ ਬ੍ਰਹਮਾ ਜੀ ਤੋਂ ਵੱਡਾ ਦੱਸਦਾ ਹੈ, ਉਹ ਅਵਤਾਰੀ ਪੁਰਸ਼ ਦੱਸਦਾ ਹੈ, ਇੱਕ ਗਿਆਨਵਾਨ ਦੱਸ ਰਿਹਾ, ਇੱਕ ਅਵਤਾਰੀ ਪੁਰਸ਼ ਦੱਸ ਰਿਹਾ। ਜੇ ਇਹੀ ਸ਼ਬਦ ਕਿਸੇ ਵੀ, ਚਾਹੇ ਉਹ ਨੈਸ਼ਨਲ, ਚਾਹੇ ਉਹ ਖੇਤਰੀ, ਚਾਹੇ ਉਹ ਵੱਡਾ ਲੀਡਰ, ਚਾਹੇ ਉਹ ਛੋਟਾ ਲੀਡਰ, ਜੇ ਕਿਸੇ ਵੀ ਲੀਡਰ ਨੇ ਇਹ ਸਤਰ ਕਹੀ ਹੁੰਦੀ ਤੇ ਹੁਣ ਤੱਕ ਸਾਡੀਆਂ ਭਾਵਨਾਵਾਂ ਲੀਰੋ ਲੀਰ ਹੋ ਜਾਣੀਆਂ ਸੀ। ਤੇ ਹੁਣ Amit Shah ਜੀ ਕਹਿਣ, ਫਿਰ ਕੋਈ ਗੱਲ ਨਹੀਂ, ਕਮਾਲ ਹੈ ਜਨਾਬ। ਚਲੋ ਇਹ ਤੋਂ ਅਗਲਾ ਪੜਾਅ ਤੇ ਆ ਜਾਈਏ। ਸਵਾਲ ਸੀ ਤੁਹਾਨੂੰ ਗੱਠਜੋੜ ਨੂੰ ਲੈ ਕੇ, ਜਿਸ ਦਾ ਤੁਸੀਂ ਜਵਾਬ ਨਹੀਂ ਦਿੱਤਾ। ਮਤਲਬ ਤੁਸੀਂ ਇਹ ਦਰ ਖੁੱਲ੍ਹਾ ਰੱਖ ਰਹੇ ਹੋ ਕਿ ਲੋੜ ਹੋਊਗੀ ਕਰਾਂਗੇ, ਨਹੀਂ ਲੋੜ ਹੋਊਗੀ ਨਹੀਂ ਕਰਾਂਗੇ, ਜੇ ਕਰਾਂਗੇ ਤਾਂ ਆਪਣੀਆਂ ਕੰਡੀਸ਼ਨਾਂ ਤੇ ਕਰਾਂਗੇ, ਅਜੇ ਕੁਝ ਨਹੀਂ ਕਹਿਣਾ। ਜੇ ਇਸ ਸਵਾਲ ਤੇ ਕੁਝ ਨਹੀਂ ਕਹਿਣਾ ਤਾਂ ਪੰਜਾਬ ਦੀਆਂ ਚੋਣਾਂ ਦੇ ਮੁਲਾਂਕਣ ਤੇ ਹੁਣੇ ਕਹਿਣ ਦੀ ਕੀ ਲੋੜ ਪੈ ਗਈ ਸੀ ਜਨਾਬ? ਤੁਸੀਂ ਇਹ ਵੀ ਤਾਂ ਕਹਿ ਸਕਦੇ ਸੀ ਕਿ ਅੱਜ ਅਸੀਂ ਅਜੇ ਅਪ੍ਰੈਲ 2025 'ਚ ਗੱਲ ਕਰ ਰਹੇ ਹਾਂ, ਅਜੇ ਤਾਂ ਬਹੁਤ ਸਮਾਂ ਹੈ, ਉਸ ਤੋਂ ਪਹਿਲਾਂ ਤਾਂ ਬੰਗਾਲ ਦੀਆਂ ਚੋਣਾਂ ਆ ਜਾਣੀਆਂ, ਹੋਰ ਚੋਣਾਂ ਆ ਜਾਣੀਆਂ, ਤੇ ਪੰਜਾਬ ਦੀ ਚੋਣ ਦਾ ਇੰਨਾ ਫਿਕਰ ਕਿਉਂ? ਕੀ ਅਗਲਾ ਟਾਸਕ ਭਾਜਪਾ ਦਾ ਪੰਜਾਬ ਹੈ? ਮੈਂ ਲੰਘੇ ਦਿਨਾਂ 'ਚ ਹੀ ਗੱਲ ਕਰਕੇ ਹਟਿਆ ਕਿ ਬਿੱਟੂ ਤਾਂ ਜਿਮਨੀ ਚੋਣ ਭਾਜਪਾ ਦੀ ਝੋਲੀ 'ਚ ਪਾਉਣ ਲਈ ਕਾਹਲੇ ਹੈਗੇ ਹੀ ਹੈਗੇ ਨੇ, ਭਾਜਪਾ ਉਹਦੇ ਨਾਲੋਂ ਵੀ ਕਾਹਲੀ ਆ, ਤੇ ਉਸੇ ਤੋਂ ਬਾਅਦ ਆ ਪਹਿਲੂ ਸਾਹਮਣੇ ਆਉਂਦਾ। ਪੰਜਾਬ 'ਚ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਮੋਦੀ ਔਰ Amit Shah ਜੀ ਨੂੰ ਕਿਹਾ ਇਹ ਸੀ ਕਿ ਵੀ ਪੰਜਾਬ ਨੂੰ ਬਾਕੀ ਸੂਬਿਆਂ ਵਾਂਗ ਨਾ ਸਮਝੋ, ਇਹਦੀ ਤਸੀਰ ਵੱਖਰੀ ਹੈ। ਤੇ ਤੁਸੀਂ ਜੇ ਸਮਝਦੇ ਹੋ ਕਿ ਤੁਹਾਡੇ ਪ੍ਰਤੀ ਰੋਸਾ ਹੈ, ਰੋਸਾ ਨਹੀਂ, ਪੰਜਾਬ ਦੇ ਵਿੱਚ ਨਫ਼ਰਤ ਹੈ ਤੁਹਾਡੇ ਪ੍ਰਤੀ। ਸੋ ਇਹ ਸ਼ਬਦ ਕਹਿੰਦੇ ਮੋਦੀ ਔਰ Amit Shah ਦੇ ਸਾਹਮਣੇ ਸੁਨੀਲ ਜਾਖੜ ਦੇ ਕਹਿਣਾ, ਉਹ ਤੋਂ ਬਾਅਦ ਆਪਣਾ ਅਸਤੀਫਾ ਸੌਂਪ ਦੇਣਾ, ਉਹਦੇ ਬਾਵਜੂਦ ਵੀ ਅਸਤੀਫਾ ਪ੍ਰਵਾਨ ਨਹੀਂ ਹੋਇਆ। ਗਾਹੇ ਬਗਾਹੇ ਉਹਨਾਂ ਤੱਕ ਪਹੁੰਚ ਹੋਈ, ਉਹਨਾਂ ਨੂੰ ਮਨਾਉਣ ਸਮਝਾਉਣ ਦੀ ਕੋਸ਼ਿਸ਼ ਹੋਈ। ਅੱਜ ਕੱਲ੍ਹ ਜਾਖੜ ਹੋਰੀਂ ਮੁੜ ਕੇ ਸਰਗਰਮ ਹੋ ਗਏ ਨੇ। ਕੱਲ੍ਹ ਪੰਜਾਬ 'ਚ ਗ੍ਰਨੇਡ ਹਮਲਿਆਂ ਦੇ ਹਵਾਲੇ ਨਾਲ ਰਾਜਪਾਲ ਕੋਲ ਮੰਗ ਪੱਤਰ ਦੇ ਕੇ ਆਏ ਨੇ। ਬੀਜੇਪੀ ਨੂੰ ਦਿਖਦਾ ਹੈ ਕਿ ਇਹ ਪੰਜਾਬ ਦਾ ਹਿੰਦੂ ਚਿਹਰਾ ਵੀ ਹੈ, ਜੱਟ ਸਿੱਖ ਚਿਹਰਾ ਵੀ ਹੈ, ਪ੍ਰਮਾਣਿਤ ਚਿਹਰਾ ਵੀ ਹੈ, ਇਹਦੇ ਤੇ ਯਕੀਨ ਵੀ ਕੀਤਾ ਜਾਂਦਾ ਹੈ ਤੇ ਇਸ ਲਈ ਇਹਨੂੰ ਅਸੀਂ ਨਾਲ ਰੱਖਣਾ। ਸੋ ਹੁਣ ਸਾਨੂੰ ਨਹੀਂ ਪਤਾ ਕਿ ਜਾਖੜ ਸਾਹਿਬ ਦੇ ਕਹੇ ਅਨੁਸਾਰ ਬੀਜੇਪੀ ਉਸ ਨੁਕਤੇ ਤੇ ਗੌਰ ਕਰੂਗੀ ਜਾਂ ਬੀਜੇਪੀ ਵਾਲੇ ਨੁਕਤਿਆਂ ਤੇ ਆ ਗਏ ਨੇ ਜਾਖੜ ਸਾਹਿਬ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜਾਖੜ ਹੋਰੀਂ ਤੁਰ ਪਏ। ਦੂਸਰੇ ਪਾਸੇ ਰਾਜਨੀਤਿਕ ਪਾਰਟੀ ਜਿਹੜੀ ਚੋਣ ਮੈਦਾਨ ਚ ਆਉਂਦੀ ਆ, ਉਸ ਨੂੰ ਆਪਣੀ ਰਣਨੀਤੀ ਘੜਨ ਦੀ, ਆਪਣੀ ਸਟ੍ਰੈਟਜੀ ਕਰਨ ਦੀ, ਠੀਕ ਹੈ, ਖੁੱਲ੍ਹੀ ਛੂਟ ਹੈ, ਇਹਦੇ ਵਿੱਚ ਕਿਸੇ ਦੀ ਦਖਲਅੰਦਾਜ਼ੀ ਨਹੀਂ। ਸੋ ਬੀਜੇਪੀ ਵੀ ਚੋਣ ਲੜਦੀ ਹੈ ਤਾਂ ਚੋਣ ਲੜੇ, ਪਰ ਮੇਰਾ ਸਵਾਲ ਉਹਨਾਂ ਦੇ ਢੰਗ ਤਰੀਕਿਆਂ ਨੂੰ ਲੈ ਕੇ ਆ। ਮੇਰਾ ਸਵਾਲ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਵਰਗੀਕਰਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਆ।
7 ਤੋਂ 8 ਮਹੀਨਿਆਂ 'ਚ ਪੰਜਾਬ ਦੇ ਅੰਦਰ 17 ਤੋਂ 18 ਗ੍ਰਨੇਡ ਹਮਲੇ ਹੋਏ ਨੇ। ਇੱਕ ਸਾਬਕਾ ਮੰਤਰੀ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਰੱਖਦਾ, ਮਨੋਰੰਜਨ ਕਾਲੀਆ, ਉਹਨਾਂ ਦੇ ਘਰੇ ਵੀ ਗ੍ਰਨੇਡ ਨਾਲ ਹਮਲਾ ਹੋਇਆ। ਇਹਨਾਂ ਸਾਰੇ ਹਮਲਿਆਂ ਨੂੰ ਤੁਸੀਂ ਇੱਕ ਕੜੀ 'ਚ ਰੱਖ ਕੇ ਇਸ ਨਜ਼ਰੀਏ ਤੋਂ ਨਹੀਂ ਦੇਖਿਆ ਕਿ ਬਈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕੀ ਆ, ਪੰਜਾਬ ਦੇ ਵਿੱਚ ਪੁਲਿਸ ਦਾ ਫੇਲ ਹੋਣਾ, ਕੇਂਦਰੀ ਸੁਰੱਖਿਆ ਦਸਤਿਆਂ ਦਾ ਫੇਲ ਹੋਣਾ, ਸਾਡੀਆਂ ਸੁਰੱਖਿਆ ਏਜੰਸੀਆਂ ਦਾ ਫੇਲ ਹੋਣਾ, ਜਿਹੜੀਆਂ ਆਪਸ ਵਿੱਚ ਕੇਂਦਰੀ ਔਰ ਸੂਬਾਈ ਤਾਲਮੇਲ ਕਰਕੇ ਚੱਲਦੀਆਂ ਨੇ ਕਿਉਂਕਿ ਬਾਰਡਰ ਸੂਬਾ ਹੈ, ਸਾਡੀ ਸਰਕਾਰ ਦਾ ਫੇਲ ਹੋਣਾ, ਕੇਂਦਰ ਦੇ ਗ੍ਰਹਿ ਮੰਤਰਾਲੇ ਦੇ ਵੱਲ ਨਾਲ ਤੁਹਾਡਾ ਫੇਲ ਹੋਣਾ, ਤੁਸੀਂ ਇਸ ਕੜੀ 'ਚ ਨਹੀਂ ਰੱਖ ਰਹੇ। ਸਾਰੇ ਪਿਛਲੇ ਹਮਲੇ ਦਰਕਨਾਰ ਕਰਕੇ ਇੱਕ ਆਖਰੀ ਹਮਲੇ ਨੂੰ ਇਹ ਜੀ ਹਿੰਦੂ ਸਿੱਖ ਏਕਤਾ ਤੋੜਨ ਦੀ ਕੋਸ਼ਿਸ਼ ਹੈ। ਹਮਲੇ ਤੁਸੀਂ ਕਹਿੰਦੇ ਹੋ ਜੀ ਮੁਸਲਮਾਨ ਫੜ ਲਏ ਅਸੀਂ, ਹੈਨਾ, ਤੋੜੀ ਹਿੰਦੂ ਸਿੱਖ ਏਕਤਾ ਜਾ ਰਹੀ ਹੈ, ਸੰਬੰਧ ਉਹਨਾਂ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ, ਕਿੱਧਰ ਨੂੰ ਜਾ ਰਹੇ ਹੋ ਭਾਈ? ਪਹਿਲਾਂ ਇਹ ਤਾਂ ਨੁਕਤਾ ਸਮਝਾ ਦਿਓ। ਸੋ ਆਹ ਜਿਹੜਾ ਤਰੀਕਾ ਹੈ, ਇੱਕ ਪਾਸੇ ਹਿੰਦੂ ਸਿੱਖ ਏਕਤਾ, ਇਸ ਦੇ ਵਿਚਾਲੇ ਖਾਈ ਪੁੱਟਣ ਦਾ, ਦੂਸਰੇ ਪਾਸੇ ਇੱਕ ਤਰੀਕਾ ਜਿਹੜਾ ਤਰੀਕਾ ਤੁਹਾਡਾ ਯੂਪੀ 'ਚ ਵੀ ਚੱਲਿਆ ਕਿ ਉੱਥੇ ਦੀ ਜਾਟ ਬੈਲਟ ਸਾਰੀ ਖੁੰਝੇ ਲਾਓ, ਜਿਹੜਾ ਤਰੀਕਾ ਤੁਸੀਂ ਹਰਿਆਣਾ 'ਚ ਵੀ ਅਪਣਾ ਕੇ ਦੇਖਿਆ ਕਿ ਕਾਮਯਾਬ ਹੋ ਗਿਆ ਕਿ ਹਰਿਆਣੇ ਦੀ ਸਾਰੀ ਜਾਟ ਇੱਕ ਪਾਸੇ ਕਰੋ, ਪਰ ਯੂਪੀ ਤੇ ਹਰਿਆਣਾ ਦੀ ਜਾਟ ਇੱਕ ਆਪਣੇ ਤਰ੍ਹਾਂ ਦੀ ਜਾਟ ਬੈਲਟ ਦੇ ਹਵਾਲੇ ਨਾਲ ਹੈ, ਪਰ ਪੰਜਾਬ ਦਾ ਜੱਟ ਜੱਟ ਸਿੱਖ ਦੇ ਹਵਾਲੇ ਨਾਲ ਵੀ ਹੈ। ਸੋ ਇਸ ਲਈ ਉਸ ਕੜੀ 'ਚ ਰੱਖ ਕੇ ਤੁਸੀਂ ਇਹ ਨਾ ਦੇਖਿਓ ਕਿ ਜਿਹੜਾ ਫਾਰਮੂਲਾ ਹਰਿਆਣਾ ਤੇ ਯੂਪੀ 'ਚ ਚੱਲ ਗਿਆ ਉਹ ਇੱਥੇ ਵੀ ਚੱਲੂਗਾ। ਹਾਂ, ਸਾਡੇ ਲੀਡਰ ਬਹੁਤ ਕਾਹਲੇ ਨੇ, ਉਹਨਾਂ ਨੂੰ ਕਾਂਗਰਸ ਤੋਂ ਟਿਕਟ ਮਿਲੇ ਉਧਰ ਨੂੰ ਭੱਜਣਗੇ, ਅਕਾਲੀਆਂ ਤੋਂ ਟਿਕਟ ਮਿਲੇ ਉਧਰ ਨੂੰ ਭੱਜਣਗੇ, ਆਪ ਤੋਂ ਟਿਕਟ ਮਿਲੇ ਉਧਰ ਨੂੰ ਭੱਜਣਗੇ, ਬੀਜੇਪੀ ਤੋਂ ਟਿਕਟ ਮਿਲੇ ਉਧਰ ਨੂੰ। ਇਹ ਲੀਡਰਾਂ ਦੀ ਕਾਹਲ ਹੋ ਸਕਦੀ ਹੈ, ਪਰ ਕੀ ਪੰਜਾਬ ਦੀ ਕਾਹਲ ਹੈ? ਅੱਜ ਪੰਜਾਬ 'ਚ ਖਲਾਅ ਹੈ, ਲੀਡਰਸ਼ਿਪ ਦੀ ਕਮੀ ਹੈ। ਪੰਜਾਬ ਮਤਲਬ ਸੁਹਿਰਦ ਧਿਰ ਲੱਭਦਾ, ਉਹਦੀ ਭਾਲ ਕਰਦਾ, ਉਸੇ ਭਾਲ ਦੇ ਵਿੱਚੋਂ ਆਪ ਨੂੰ ਚੁਣ ਬੈਠਿਆ। ਪਰ ਕੀ ਬੀਜੇਪੀ ਉਹ ਬਦਲ ਬਣਨਾ ਚਾਹੁੰਦੀ ਹੈ? ਉਹ ਬੀਜੇਪੀ ਜਿਹੜੀ ਜਿਸ ਵੀ ਸੂਬੇ 'ਚ ਦਾਖਲ ਹੋਈ ਕਿਸੇ ਖੇਤਰੀ ਪਾਰਟੀ ਦੇ ਮੋਢਿਆਂ ਤੇ ਚੜ੍ਹ ਕੇ ਆਈ ਤੇ ਅਮਰ ਬੇਲ ਬਣ ਕੇ ਉਸੇ ਦਰਖਤ ਨੂੰ ਖਾ ਗਈ। ਪੰਜਾਬ ਉਦਾਹਰਨ ਹੈ ਇਹਦੀ। ਅੱਜ ਕੀ ਹਾਲ ਹੈ ਸ਼੍ਰੋਮਣੀ ਅਕਾਲੀ ਦਲ ਦਾ? ਹਰਿਆਣਾ ਉਦਾਹਰਨ ਹੈ ਇਹਦੀ, ਇਨੈਲੋ ਦਾ ਕੀ ਸਥਿਤੀ ਹੈ? ਮਹਾਰਾਸ਼ਟਰ ਉਦਾਹਰਨ ਹੈ ਇਹਦੀ, ਸ਼ਿਵ ਸੈਨਾ ਦਾ ਹਾਲ ਦੇਖ ਲਓ। ਹੈ ਖੁਦ ਜਿਹੜੀ ਪਾਰਟੀ ਨੂੰ ਨਾਲ ਲਈ ਤੁਰੇ ਫਿਰਦੇ ਨੇ ਬਿਹਾਰ ਦੇ ਵਿੱਚ, ਹੈ ਨਤੀਸ਼ ਬਾਬੂ ਵਾਲੀ, ਉਹਦਾ ਹਾਲ ਦੇਖ ਲਓ। ਸੋ ਇਹ ਇੱਕ ਵੱਡੀਆਂ ਉਦਾਹਰਨਾਂ ਸਾਡੇ ਮੂਹਰੇ ਖੜੀਆਂ ਨੇ। ਜੰਮੂ ਕਸ਼ਮੀਰ ਦੇ ਵਿੱਚ ਜਿਨ੍ਹਾਂ ਸਾਰੇ ਪਾਰਟੀ ਨੇ ਸਰਕਾਰ ਬਣਾਈ ਸੀ ਬੀਜੇਪੀ ਨੇ ਕਿਸੇ ਸਮੇਂ, ਅੱਜ ਉਹ ਪਾਰਟੀਆਂ ਨੂੰ ਕਿਵੇਂ ਖੁੰਝੇ ਲਾਇਆ।
ਸੋ ਇਸ ਲਈ ਖੇਤਰੀ ਪਾਰਟੀਆਂ ਨੂੰ ਖਾਣਾ, ਉੱਥੋਂ ਦੇ ਮਾਹੌਲ ਦੇ ਵਿੱਚ ਵਰਗ ਵੰਡ ਦੀ, ਧਰਮ ਵੰਡ ਦੀ, ਜਾਤ ਵੰਡ ਦਾ ਰੰਗ ਬਖੇਰਨਾ, ਕੀ ਇਸ ਏਜੰਡੇ ਤੇ ਅੱਗੇ ਵਧ ਰਹੀ ਹੈ ਭਾਜਪਾ? ਇਸੇ ਲਈ Amit Shah ਜੀ ਕਹਿੰਦੇ ਨੇ ਕਿ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ ਹੈ ਕਿਉਂਕਿ ਬ੍ਰਹਮਾ ਜੀ ਅਜਿਹੇ ਮੁਲਾਂਕਣ ਨਹੀਂ ਕਰਨਗੇ, ਉਹ ਵਰਗ ਵੰਡ ਦੀ ਮੁਲਾਂਕਣ ਨਹੀਂ ਕਰਨਗੇ। ਸੋ ਇਹ ਕਿੱਥੋਂ ਹੈ? ਇਹ ਨੁਕਤਾ ਬਹੁਤ ਗਹਿਰਾ ਤੇ ਗੰਭੀਰ ਹੈ। ਤੇ 2027 ਨੂੰ ਲੈ ਕੇ ਤਾਂ ਭਾਜਪਾ ਜਿਸ ਰਣਨੀਤੀ ਤਹਿਤ ਪੰਜਾਬ 'ਚ ਉਤਰਨ ਜਾ ਰਹੀ ਹੈ, ਉਹ ਤੋਂ ਤਾਂ ਪੰਜਾਬ ਨੇ ਸੁਚੇਤ ਰਹਿਣਾ ਹੀ ਹੈ। ਵੈਸੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਅਜਿਹੀ ਵਰਗ ਵੰਡ ਦੀ ਰਾਜਨੀਤੀ ਕਾਂਗਰਸ ਨੇ ਕਿਹੜਾ ਘੱਟ ਕੀਤੀ ਹੈ? 1984 ਚ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਢਹਿ ਢੇਰੀ, ਦਿੱਲੀ ਦੇ ਸਿੱਖ ਕਤਲੇਆਮ, ਉਸ ਤੋਂ ਬਾਅਦ ਫਿਰ ਬੜੇ ਵੱਡੇ ਮਾਰਜਨ ਨਾਲ ਜਿੱਤ ਕੇ ਆਈ ਸੀ ਕਾਂਗਰਸ ਦੇਸ਼ 'ਚ। ਇਹਦਾ ਮਤਲਬ ਤੁਹਾਨੂੰ ਵੀ ਉਸ ਲਹੂ ਦੇ ਵਿੱਚੋਂ ਕੁਰਸੀ ਕੱਢਣੀ ਆਉਂਦੀ ਸੀ। ਸੋ ਉਸੇ ਰੰਗ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਤੁਰੀ ਆ ਰਹੀ ਹੈ। ਸੋ ਇਹ ਸਵਾਲ ਖੜ੍ਹੇ ਨੇ ਕਿ ਕੀ ਪੰਜਾਬ ਦੇ ਵਿੱਚ ਕੋਈ ਨਵਾਂ ਖੇਲਾ ਹੋਣ ਵਾਲਾ ਹੈ ਤੇ ਜਾਂ ਪੰਜਾਬ ਆਪਣੀ ਪੁਰਾਣੀ ਤਸੀਰ ਦੇ ਹਵਾਲੇ ਨਾਲ ਇਹਨਾਂ ਚਾਲਾਂ ਨੂੰ ਖੂੰਡਾ ਕਰੇਗਾ, ਇਹ ਦੇਖਣ ਵਾਲੀ ਗੱਲ ਹੋਏਗੀ।